ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਜੇ ਗੱਲ ਨੇੜੇ ਦੀ ਕਰੀਏ ਤਾਂ ਨੇੜੇ ਤਲਵੰਡੀ ਭਾਈ, ਫਰੀਦਕੋਟ, ਇਹ ਆਪਣੇ ਨੇੜਲੇ ਸ਼ਹਿਰ ਆ ਜਾਂਦੇ ਆ। ਆਪਣਾ ਸ਼ਹੀਦਾਂ ਦੀ ਧਰਤੀ ਮੁੱਦਕੀ, ਤੇ ਆਪਣਾ ਜਿਹੜਾ ਮਕਾਨ ਘਰ ਆ, ਇਹ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ ਦੇ ਬਿਲਕੁਲ ਕੋਲੇ ਆ। ਇੱਕ ਹੀ ਸਟੇਡੀਅਮ ਆ ਮੁੱਦਕੀ ਦੇ ਵਿੱਚ, ਉਹਦੇ ਨਜ਼ਦੀਕ ਆਪਣਾ ਘਰ ਆ। ਨੰਬਰ ਆਪਣਾ ਨੋਟ ਕਰ ਲਓ, 9914827830, 8837706507, ਇਹਨਾਂ ਤੇ ਤੁਸੀਂ ਸੰਪਰਕ ਕਰ ਲਿਓ। ਸਕਰੀਨ ਤੇ ਵੀ ਨੰਬਰ ਚੱਲਦੇ ਰਹਿਣਗੇ। ਮੱਝਾਂ ਤੁਹਾਨੂੰ ਚਾਰ ਵਿਖਾ ਦੇਣੀਆਂ ਸੀ ਅੱਜ ਆਪਾਂ ਆਪਣੇ ਇੱਥੋਂ, ਤੇ ਉਹਦੇ ਚੋਂ ਦੋ ਮੱਝਾਂ ਝੋਟੀਆਂ ਜਿਹੜੀਆਂ ਉਹ ਸੇਲ ਹੋ ਗਈਆਂ। ਹੁਣ ਤੁਹਾਨੂੰ ਦੋ ਵਿਖਾਵਾਂਗੇ। ਇੱਕ ਪਹਿਲਣ ਕੱਟੀ ਸੂਈ ਆ ਸੱਜਣੋ, ਮੰਨ ਲਿਓ ਆਹ ਕੱਟੀ ਮੰਨ ਲਓ ਵੀ ਪਹਿਲਣ ਸੂਈ ਵੀ ਆ ਆਪਣੇ ਕੋਲੇ, ਪਰਸੋਂ ਰਾਤ ਦੀ ਸੂਈ ਵੀ ਆ, ਤੇ ਕੱਟੀ ਨੂੰ ਹੀ ਇਹਨੇ ਜਨਮ ਦਿੱਤਾ। ਪਹਿਲਾ ਸੂਆ ਸੂਈ ਆ, ਕੱਟੀ ਨੂੰ ਇਹਨੇ ਜਨਮ ਦਿੱਤਾ। ਬਹੁਤ ਸੋਹਣੀ ਸੀਲ ਸਾਊ ਨਿਕਲੀ ਆ ਝੋਟੀ, ਇਹ ਐ ਨਹੀਂ ਹੈਗਾ, ਓਕੇ ਰਿਪੋਰਟ ਆ। ਬਾਕੀ ਤੁਹਾਨੂੰ ਮੈਂ ਧਾਰਾਂ ਧੂਰਾਂ, ਪਹਿਲਣ ਕੱਟੀ ਆ, ਬੱਚਾ ਲਾ ਕੇ ਵਿਖਾਵਾਂਗੇ। HLD ਦੇ ਸੀਮਨ ਦੀ ਆਪ ਆ, ਅਰਜਨ ਕੂੰਗੜ ਦੀ ਮਗਰ ਕੱਟੀ ਆ। ਤੁਹਾਨੂੰ ਪਹਿਲਾਂ ਇਸੇ ਦੀਆਂ ਧਾਰਾਂ ਵਿਖਾਉਣੇ ਆ, ਉਦੋਂ ਬਾਅਦ ਇੱਕ ਆ ਆਪਣੇ ਕੋਲੇ ਹਿਸਾਬ ਦੇ ਜਾਇਜ਼ ਰੇਟ ਦੇ ਕੋਈ ਸੱਜਣ ਹੋਵੇ ਤਾਂ ਜਿੰਨੀ ਕੁ ਜਾਇਜ਼ ਮਿਲੀ ਉਨੀ ਕੁ ਜਾਇਜ਼ ਇਹ ਵੀ ਦੇ ਦਿਆਂਗੇ। ਇਹਦੇ ਮਗਰ ਕੱਟਾ, ਤਾਜੀ ਸੂਈ ਆ, ਇਹਦੇ ਕੋਲੇ 9 ਹੋ ਜੇ, 8 ਹੋ ਜੇ, 9 ਹੋ ਜੇ, ਇੰਨਾ ਦੁੱਧ ਬੋਲਾ ਹੋਊਗਾ। ਹਫਤੇ ਦੇ ਅੰਦਰ ਅੰਦਰ ਦੀ ਸੂਈ ਆ, ਬੱਚਾ ਲਾ ਕੇ ਧਾਰਾਂ ਮਾਰ ਦਿਆਂਗੇ। ਆ ਪਰਲੀ ਮੈਂਹ ਤੇ ਕਰੀਂ ਕੈਮਰਾ। ਆ ਸੱਜਣੋ ਮੈਂਹ ਦਾ ਸੌਦਾ ਹੋ ਗਿਆ ਜਿਹੜੀ ਹੁਣ ਸਕਰੀਨ ਤੇ ਚੱਲਦੀ ਆ। ਬੜੇ ਚੰਗੇ ਦੁੱਧ ਵਾਲੀ ਮੈਂਹ ਸੀਗੀ, ਬੜਾ ਲੇਵਾ ਭਾਂਡਾ ਸੀ। ਵੇਖੋ ਨਾੜਾਂ ਨੂੜਾਂ ਲੇਵੇ ਤੇ ਤੁਹਾਨੂੰ ਨਜ਼ਰ ਆਉਂਦੀਆਂ ਹੋਣੀਆਂ, ਮਿਲਕ ਵੇਨ ਆਉਂਦੀ ਹੋਣੀ ਆ ਨਜ਼ਰ। ਉਦੋਂ ਬਾਅਦ ਇੱਕ ਪਰੇ ਆਪਾਂ ਮੱਝ ਦੀ ਲਾਈਵ ਮਿਲਕਿੰਗ ਕੀਤੀ ਸੀਗੀ ਤੇ ਉਹਨੇ 14 ਦੁੱਧ ਜਿਹੜਾ ਮਿਣਿਆ ਸੀਗਾ, ਤਿੰਨ ਚਵਾਈਆਂ ਉਹਦੀਆਂ ਆਪਣੇ Sandhu Dairy Farming Facebook page ਤੇ ਪਈਆਂ। ਉਹ ਆਹ ਝੋਟੀ ਸੀਗੀ, ਉਹ ਆਹ ਸੱਜਣਾਂ ਨੇ ਜਿਨ੍ਹਾਂ ਨੇ ਆਹ ਝੋਟੀ ਲਈ, ਫਿਰ ਉਹਨਾਂ ਨੇ ਕਿਰਾਏ ਭਾੜੇ ਦਾ ਕਰਕੇ ਆਹ ਮੈਂਹ ਵੀ ਲੈ ਲਈ। ਆਹ ਮੱਝ ਵੀ ਉਹਨਾਂ ਦੇ ਨਾਲ ਆਪਣਾ ਸੌਦਾ ਹੋ ਗਿਆ, ਕੱਲ੍ਹ ਨੂੰ ਲੈ ਕੇ ਜਾਣਗੇ। ਬੜੀ ਚੰਗੀ ਮੈਂਹ ਸੀ ਸੱਜਣੋ, ਚਵਾਈ ਮੱਛੀ ਮੋਟਰ ਵਾਲੀ ਲੱਗੀ ਸੀ ਕਰਮਾਂ ਵਾਲੀ ਨੂੰ, ਬਹੁਤ ਚੰਗੀ ਮੈਂਹ ਸੀਗੀ। ਇਹਦੇ ਮਗਰ ਕੱਟਾ ਸੀਗਾ। ਇਹ ਦੋਨੇ ਮੱਝਾਂ ਦਾ ਸੌਦਾ ਹੋ ਗਿਆ। ਆਜੋ ਆਪਾਂ ਤੁਹਾਨੂੰ ਪਹਿਲਣ ਕੱਟੀ ਤੋਂ ਉਦੋਂ ਬਾਅਦ ਇਹਦੀਆਂ ਵੀ ਧਾਰਾਂ ਚੈੱਕ ਕਰਾਉਣੇ ਆ। ਆਜੋ, ਆ ਪਹਿਲਣ ਕੱਟੀ ਆ, ਆਪਾਂ ਇਹਦੀਆਂ ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾਈਏ ਵੀ ਸੀਲ ਸਾਊ ਦਾ ਪਤਾ ਲੱਗ ਜਾਂਦਾ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਨਵੇਂ ਸੱਜਣਾਂ ਨੂੰ ਰਿਕਵੈਸਟ ਬੇਨਤੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣਾ ਸਹਿਯੋਗ ਪਾ ਦਿਓ, ਪਾ ਦਿਓ। ਆਜੋ, ਆ ਪਹਿਲਣ ਕੱਟੀ ਕਰਕੇ ਤੁਹਾਨੂੰ ਇਹਦੀਆਂ ਵੀ ਧਾਰਾਂ ਚੈੱਕ ਕਰਾਈਏ।
ਮਗਰ ਇਹਦੇ ਕੱਟੀ ਅਰਜਨ ਕੂੰਗੜ ਦੀ ਆ ਸੱਜਣੋ, ਪਰਸੋਂ ਦੀ ਸੂਈ ਆ ਝੋਟੀ। ਉਧਰ ਹੋ ਜਾ ਪੁੱਤ, ਉਧਰ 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 ਉਧਰ। ਤੇ ਆਹ ਦੇਖਿਓ, ਵੇਖਿਓ, ਬੱਚੇ ਬੁੱਚੇ ਤੇ ਸਹਿਮਤ ਦਾ ਪਤਾ ਲੱਗ ਜਾਂਦਾ। ਬੱਚਾ ਬੁੱਚਾ ਚੱਟਦੀ ਵਿਖਾ ਪੁੱਤ, ਪਹਿਲਾਂ ਅਜੇ ਥਣ ਨਹੀਂ ਵਿਖਾਈ। ਹਾਂ, ਬੱਚਾ ਚੱਟਦੀ ਚੁੱਟਦੀ। ਦੁੱਧ ਪਾਉਣੇ ਆ ਸੱਜਣੋ, ਇਹ ਤੁਹਾਨੂੰ ਮੰਨ ਲਓ ਵੀ ਦੋ ਦੋ ਧਾਰਾਂ ਚੈੱਕ ਕਰਾ ਦਈਏ। ਜਿਹਨੇ ਪਹਿਲਾਂ ਕੱਟੀ ਖਰੀਦਣੀ ਉਹਨੂੰ ਸੌਖਾ ਹੋ ਜਾਂਦਾ ਵੀ ਮੰਨ ਲਓ ਵੀ ਬੰਦੇ ਨੂੰ ਐ ਹੁੰਦਾ ਯਾਰ ਪਹਿਲਾਂ ਨਾ ਬੱਚੇ ਤੇ ਸਹਿਮਤ ਆ ਜਾਂ ਨਹੀਂ, ਹਨਾ। ਤੇ ਓਕੇ ਰਿਪੋਰਟ ਆ, ਬੜੀ ਖੁਸ਼ ਆ, ਧਾਰਾਂ ਧੂਰਾਂ ਲੈਂਦੀ ਆ। ਬਾਕੀ ਮੰਨ ਲਓ ਵੀ ਵੇਖਿਓ ਚਵਾਈ, ਜਿਵੇਂ ਪਹਿਲਣ ਕੱਟੀ ਆ ਨਾ ਸੱਜਣੋ, ਛੱਤ ਨਾਲ ਲਾਉਣ ਵਾਲੀ ਗੱਲ ਹੀ ਆ। ਵੇਖਿਓ, ਓਕੇ ਰਿਪੋਰਟ ਆ। ਤੇ ਲਿਆਈ ਪੁੱਤ ਕੈਮਰਾ, ਮਣੀ ਫੜੀ ਇਹਨੂੰ, ਕੱਟੀ ਨੂੰ ਫੜ ਕੇ ਨੇੜੇ ਕਰ, ਇੱਧਰ ਦੀ ਆ ਜਾ। ਬਾਲਟੀ ਫੜਾ ਦੇ, ਬਾਲਟੀ ਵੀ ਰੱਖੀ ਹੈ। ਨਾ ਪੁੱਤ ਨਾ, ਕੁਛ ਨਹੀਂ ਕਹਿੰਦੀ, ਕੁਛ ਨਹੀਂ, ਕੁਛ ਨਹੀਂ। ਕੈਮਰੇ ਤੋਂ ਡਰਦੀ ਆ ਬਾਹਲੀ, ਨੇੜੇ ਨਾ। ਤੇ ਆਹ ਵੇਖੋ ਸੱਜਣੋ, ਅਗਲੇ ਥਣਾਂ ਦੀ ਚਵਾਈ, ਮਗਰਲੇ ਥਣਾਂ ਦੀ ਚਵਾਈ। ਮੈਂ ਨਾ ਗੱਲਾਂ ਹੀ ਗਾਂਹ, ਬਹੁਤ ਚੰਗੀ ਕੱਟੀ ਨਿਕਲੀ ਆ, ਓਕੇ ਰਿਪੋਰਟ। ਵੇਖੋ, ਪਹਿਲਣ ਕੱਟੀ ਆ, ਬੌਲਾ ਤੁਸੀਂ ਲਾ ਲਿਓ, ਕੋਈ 5 ਲਾ ਲਿਓ, 4 ਲਾ ਲਿਓ, ਆਪਾਂ ਖੁੱਲ੍ਹਾ ਕੱਟੀ ਨੂੰ ਛੱਡਿਆ ਤੜਕੇ ਵੀ ਆ। ਹੁਣ ਜਿਹੜਾ ਉਤਰੀ ਆ ਉਹ ਆਹ ਵਾ। ਵੇਖੋ ਚੋਣ, ਜਿਵੇਂ ਕਹਿੰਦਾ ਨਾ ਮੰਡੀ ਵਾਲੇ ਪਾਸ ਕਰਦੇ ਆ ਹਨਾ ਭਰਾ ਆਪਣੇ, ਐ ਕੌਡੀਆਂ ਜਿਹੀਆਂ ਲਾ ਕੇ। ਵੇਖੋ, ਐ ਛੇਕ ਕਰਦੀ ਆ। ਵੇਖੋ ਵੇਖੋ, ਕਹਿੰਦਾ ਨਾ ਬੋਤਲ 'ਚ ਚੋ ਲੋ, ਉਹ ਕੰਮ ਐ ਨਾ ਕਿ ਉਹ ਦੁੱਧ ਸੰਧੂ ਨੇ ਥੱਲੇ ਡੋਲਤਾ, ਪਰ ਤੁਹਾਨੂੰ ਪਾਸ ਕਰਾਈ ਆ। ਪਹਿਲਣ ਕੱਟੀ ਆ, ਜੋ ਤੋਰ ਚੈੱਕ ਕਰੀਏ।
ਸਟਾਰਟ।
ਸੱਜਣੋ, ਕਰੋ ਤੋਰ ਚੈੱਕ, ਵੇਖੋ। ਬਹੁਤ ਚੰਗੇ ਸੁਭਾਅ ਦੀ ਕੱਟੀ ਆ ਸੱਜਣੋ। ਕੱਦ ਕਾਠ ਦਾ ਮੇਰੇ ਕੱਦ ਤੋਂ ਮੂੰਹੋਂ ਚਾਰ ਦੰਦ ਆ। ਇਹ ਪਤਾ ਲਿਆ ਨਾ, ਤੇ ਆਹ ਦੇਖੋ, ਮੂੰਹੋਂ ਚਾਰ ਦੰਦ ਕੱਟੀ ਆ। ਓਕੇ ਰਿਪੋਰਟ ਆ, ਚੈੱਕ ਕਰ ਲਿਆ ਅਗਲਾ ਜਿਹਨੇ ਵੀ ਲੈਣੀ ਆ। ਹਾਂ, ਮਾਰ ਦੇ ਮੇਰਾ ਪੁੱਤ। Very good. ਸੱਜਣੋ, ਫੋਰਮੈਨ ਕਹਿੰਦਾ ਵੀ ਮੈਂ ਡੈਡੀ ਧਾਰਾਂ ਮਾਰ ਕੇ ਵੇਖਣੀਆਂ, ਪਹਿਲਣ ਕੱਟੀ ਕਿੱਡੀ ਕੁ ਪੋਲੀ ਆ। ਮੈਂ ਹਾਂ ਤੂੰ ਵੀ ਵੇਖ ਲਾ। ਇਹ ਆਹ ਵੇਖਿਓ, ਆਹ ਵੇਖੋ, ਜਮਾਂ ਰੂੰ ਵਰਗੀ ਨਾ ਸ਼ੇਰਾ?
ਹਾਂਜੀ।
ਹਨਾ?
ਹਾਂਜੀ।
ਜਮਾਂ ਹੀ ਪੋਲੀ ਆ ਯਾਰ, ਕਿਆ ਬਾਤ ਆ। ਜਵਾਕ ਚੋ ਲੇ ਯਾਰ, ਏਡੀ ਪੋਲੀ ਨਿਕਲੀ ਤੇ ਏਡੀ ਸੀਲ ਕੱਟੀ ਨਿਕਲੀ ਆ, ਔੜਾ ਬੰਨਾ ਹੀ ਨਹੀਂ ਕੋਈ। ਇਹਨਾਂ ਕੋ ਟਾਈਮ ਲਵਾਈ ਜਾਂਦੇ, ਪਰ ਓਕੇ ਰਿਪੋਰਟ ਝੋਟੀ। ਬੱਸ ਕਰ ਪੁੱਤ, ਨਾ ਡੋਲ ਬਾਹਲਾ ਤੇ ਚੁੰਘ ਲੈਣ ਦੇ ਕੱਟੀ ਨੂੰ, ਕੋਈ ਗੱਲ ਨਹੀਂ, ਆਪਾਂ ਨੂੰ ਇਹਦੀ ਕੀ ਟੈਨਸ਼ਨ ਹੈ ਜੀ। 1 ਲੱਖ ਤੇ ਮੁੱਲ ਕਰਦੇ ਆ 25,000 ਰੁਪਈਆ ਸੱਜਣੋ।
ਛੋੜ ਛੱਪਾ ਕਰ ਦਿਆਂਗੇ। ਆ ਗਿੱਲਾ ਨਾੜੂਆ, ਗਿੱਲੇ ਪੈਰ ਵੀ ਚੈੱਕ ਕਰ ਲਓ, ਇਹ ਨਾ ਕਿਹੋ ਵੀ ਪਤਾ ਨਹੀਂ ਕਦੋਂ ਦੀ ਸੂਈ ਆ ਤੇ ਕੀ ਦੱਸਤਾ ਹਨਾ। ਪਰਸੋਂ ਰਾਤ ਦੀ ਸੂਈ ਆ, ਜੇਰ ਦੀ ਵੀਡੀਓ ਓਕੇ ਰਿਪੋਰਟ ਆ ਪਈ ਹੋਈ ਆ। ਪਸਮਾ ਚਵਾ ਬੇਫਿਕਰੀ ਵਾਲਾ, HLD ਦੇ ਸੀਮਨ ਦੀ ਆਪ ਅਰਜਨ ਕੂੰਗੜ ਦੀ ਮਗਰ ਕੱਟੀ, ਮਾਲਕਾਂ ਦੇ ਦੱਸਣ ਮੁਤਾਬਕ ਹੀ, ਬਾਕੀ ਇਹ ਮਹਾਰਾਜ ਨੂੰ ਪਤਾ। ਠੀਕ ਆ ਜੀ, ਆ ਜਾਓ ਅੱਗੇ, ਇਹਦੀਆਂ ਵੀ ਤੁਹਾਨੂੰ ਧਾਰਾਂ ਚੈੱਕ ਕਰਾ ਦਈਏ। ਸੂਆ ਤੁਸੀਂ ਆਪ ਲਾ ਲਿਓ। ਲਿਆ ਪੁੱਤ ਇਹਦਾ ਬੱਚਾ ਫੜੀ।
ਇੱਧਰ ਵੀ ਛੱਡਤਾ ਬੱਚਾ ਜੀ।
ਠੀਕ ਆ। ਹਾਂ ਸੱਜਣੋ, ਬੱਚਾ ਇੱਧਰ ਵੀ ਛੱਡਤਾ, ਤੁਹਾਨੂੰ ਧਾਰਾਂ ਇਹਦੀਆਂ ਵੀ ਦੋ ਦੋ ਚੈੱਕ ਕਰਾ ਦਿੰਨੇ ਆ। ਇਹਦੇ ਕੋਲੇ 8 ਲੀਟਰ ਹੋ ਜੇ, 9 ਹੋ ਜਾਣ, ਇੰਨਾ ਹੋਊਗਾ। ਬੱਚਾ ਤੁਹਾਡੇ ਸਾਹਮਣੇ, ਹਫਤੇ ਦੇ ਅੰਦਰ ਅੰਦਰ ਸੂਈ, ਸੂਆ ਆਪੇ ਲਾ ਲਿਓ, ਜਿਹੜਾ ਵੀ ਤੁਹਾਡਾ ਦਿਲ ਕਰੇ ਉਹ ਸੂਆ ਲਾ ਲਿਆ ਜੋ, ਤੀਜਾ ਲਾ ਲਿਓ, ਚੌਥਾ ਲਾ ਲਿਓ। ਚੋਣ 100 ਦੀ 100, ਪੋਲੀ ਵੀ ਤੇ ਬਾਕੀ ਮੰਨ ਲਓ ਵੀ ਚੋਣ ਚੰਗੀ ਆ ਕੱਟੀ ਦੀ। ਪਸਮੇ ਆਉਂਦੇ ਫਿਰ ਤੁਹਾਨੂੰ ਧਾਰਾਂ ਚੈੱਕ ਕਰਾ ਦਿੰਦੇ ਇਹਦੀਆਂ ਵੀ।
1 ਸਟਾਰਟ।
ਸੱਜਣੋ ਵੇਖੋ ਧਾਰ ਲੈਂਦੀ ਝੋਟੀ ਮੱਝ ਆ ਵੀ, ਦੰਦ ਦੁੰਦ ਐਨ ਕੁਹਾੜੇ ਵਰਗੇ ਆ, ਚੈੱਕ ਕਰ ਲਿਓ, ਓਕੇ ਰਿਪੋਰਟ। ਇਹਦਾ 82,000 ਰੁਪਈਆ ਮੁੱਲ ਆ ਸੱਜਣੋ, 80,000 ਦੀ ਦੇ ਦਿਆਂਗੇ। ਬਾਕੀ ਹੋਰ ਵੀ ਮਾਣ ਤਾਨ ਕਰ ਦਿਆਂਗੇ ਜਿੰਨਾ ਹੋ ਸਕਿਆ। ਉੱਤਰੇ ਆਉਂਦੇ ਤੁਸੀਂ ਪਸਮਾ ਵੇਖਿਓ ਕਰਦੀ ਇਹ ਐਨ ਕਰਮਾਂ ਵਾਲੀ ਨੇ 10 ਲੀਟਰ ਦੁੱਧ ਦੇਈ ਜਾਣਾ ਸੱਜਣੋ। ਬੇਟੈਲੀ ਆ ਵਿਚਾਰੀ, ਸੰਭਾਲੀ ਨੀ ਗੀ ਕਿਸੇ ਸੱਜਣ ਤੋਂ, ਤੇ ਉਵੇਂ ਨਹੀਂ ਵਿਚਾਰੀ ਚ ਕਰਤੂਤ ਬੜੀ ਆ। ਪਸਮਾ ਚਵਾ ਦੀ ਤਾਂ ਨਾ ਪੂਰੀ ਟੌਪ ਦੀ ਆ ਚੋਣ ਚਾਨ। ਲਿਆ ਬਾਲਟੀ,
ਬੰਦ ਕਰਨਾ ਹੈ।
ਪਾਣੀ ਹੈਗਾ ਲਿਆ ਧੋ ਥਾਂ, ਇੰਨਾ ਟਾਈਮ ਨਾ ਲਾ ਪੁੱਤ, ਪਾਸੇ ਹੋ ਤੂੰ ਧਾਰਾਂ ਵਿਖਾ, ਉਹਦਾ ਐਂ ਲੱਗ ਗਿਆ ਧੋਣ ਨੂੰ। ਸੱਜਣੋ ਵੇਖੋ ਪਸਮਾ ਕੀਤਾ, ਟਾਈਮ ਵੀ ਵਿਖਾ ਦਿੰਨੇ ਆ ਤੁਹਾਨੂੰ। ਮੈਨੂੰ ਲੱਗਦਾ 11, 11:30, 12 ਦਾ ਟਾਈਮ ਹੋਊਗਾ। ਤੇ ਅਗਲੇ ਥਣਾਂ ਦੀ ਚਵਾਈ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਕਰਤੂਤ ਬੜੀ ਆ ਮੈਂਹ ਦੇ ਵਿੱਚ, ਬਹੁਤ ਚੰਗਾ ਚੋਣ ਲੱਗਾ ਵਿਆ ਸੱਜਣੋ। 80,000 ਚ ਕੋਈ ਮਾੜੀ ਨਹੀਂ ਆਪਾਂ ਨੂੰ ਘਰੇ, ਬੁੜੀ ਚੋਲੇ ਬੰਦਾ ਚੋਲੇ, ਮਿੱਠੀ ਬਹੁਤ ਆ। ਟਾਈਮ ਦੇ ਹਿਸਾਬ ਨਾਲ ਵੇਖੋ, ਲੈ ਵੇਖੋ ਟਾਈਮ ਵਿਖਾ ਓਏ, ਕੀ ਟਾਈਮ ਆ ਨਵੂ?
12 ਵੱਜ ਗਏ।
12 ਵੱਜ ਗਿਆ ਸੱਜਣੋ, ਅੱਧਾ ਟਾਈਮ ਹੋ ਗਿਆ। 5:30 6 ਵਜੇ ਦੀ ਚਵਾਈ ਹੋਈ ਵੀ ਆ। ਵੇਖੋ ਐ ਮੈਂ ਕਹਿੰਦਾ ਭੂਰ ਛਿੱਟਾ, ਨਾੜ ਗੰਢ, ਸੀਲ, ਜਵਾਕ ਝੂਲੇ ਯਾਰ ਐਡੀ ਚਰੀ। ਬਸ ਸਾਂਭ ਲਿਓ, 10 ਲੀਟਰ ਦੁੱਧ ਦੇਈ ਜਾਊਗੀ, ਆਪਾਂ 12 13 ਤਾਂ ਨਹੀਂ ਕਹਿੰਦੇ। ਆਜੋ ਤੋਰ ਕਰਾਈਏ ਚੈੱਕ। ਮੁੱਲ ਤੁਹਾਨੂੰ ਦੱਸਤਾ 80,000, 82 ਆ ਮੁੱਲ, 80 ਦੀ ਕਿਹਾ, ਬਾਕੀ ਪਿਆਰ ਮੁਹੱਬਤ ਜਿੰਨਾ ਕੁ ਹੋ ਸਕਿਆ ਕਰ ਦਿਆਂਗੇ।
One start.
ਲੈ ਸੱਜਣੋ, ਦੇਖੋ, ਤੋਰ ਚੈੱਕ ਕਰੋ। ਕੱਦ ਕਾਠ ਚੰਗਾ, ਕੱਲੀ ਲਿੱਸੀ ਲਿੱਸੀ ਆ। ਧਾਰਾਂ ਚੈੱਕ ਕਰਾਤੀਆਂ, ਮਗਰ ਕੱਟਾ ਨੋਟ ਕਰ ਲਿਓ। 10 ਲੀਟਰ ਦੁੱਧ ਦੇਈ ਜਾਊਗੀ ਆਰਾਮ ਨਾਲ। ਚਾਰੂ ਬਥੇਰੀ ਆ, ਜਿਹੜਾ ਕੋ ਮਰਜ਼ੀ ਛੱਡ ਦੇ, ਛੱਡੀ ਆਉਂਦੀ ਆ ਖੁੱਲੇ ਗੱਫੇ। ਸੱਜਣੋ, ਦੁਬਾਰਾ ਫੇਰ ਤੁਸੀਂ ਪਸ਼ੂਆਂ ਤੇ ਇੱਕ ਵਾਰੀ ਮੈਂ ਆਪ ਕੈਮਰਾ ਕਰ ਦਿਆਂ, ਤੁਹਾਨੂੰ ਚੈੱਕ ਕਰਾ ਦਿਆਂ। 80,000 ਆ, 82 ਮੁੱਲ ਆ, 80,000, 80 ਚੋਂ ਪਿਆਰ ਮੁਹੱਬਤ ਆ, ਚੰਗੀ ਆ। ਚੋਣ 100 ਦੀ 100, ਕੋਈ ਲਾਂਭਾ ਨਹੀਂ। 8 ਲੀਟਰ ਤਸੱਲੀਆਂ ਵਾਲਾ ਅਗਲਾ ਮਿਣ ਸਕਦਾ, 9 ਹੀ ਨਿਕਲੂਗਾ ਉਹਦੇ ਕੋਲੇ। ਜੇ ਤੁਹਾਨੂੰ ਦੱਸਿਆ ਵੀ ਹਜੇ ਧਾਰਾਂ ਹੀ ਆ ਸੱਜਣੋ, ਮੰਨ ਲਓ ਕੋਈ 4 ਹੋ ਜੇ, 5 ਹੋ ਜੇ, ਹਨਾ। ਇਹ ਉਹ ਮਹਾਰਾਜ ਨੂੰ ਕਿਉਂਕਿ ਕੱਟੀ ਖੁੱਲੀ ਛੱਡੀ ਸੀ। ਵੇਖੋ ਥਣ ਲੇਵਾ, ਕੁਆਲਿਟੀ ਝੋਟੀ ਦੀ। ਬਾਕੀ ਬੱਚਾ ਵੀ ਚੁੰਘੀ ਗਿਆ, ਆਪਾਂ ਛੱਡਤਾ ਸੀ ਵੀ ਫੇਰ ਲਾ ਲਾ ਰੰਝਾਂ, ਕੋਈ ਚੱਕਰ ਨਹੀਂ। 1,25,000, 80,000, ਇਹ ਮਈਆਂ ਦਾ ਸੌਦਾ ਦੋਵਾਂ ਦਾ ਹੋ ਗਿਆ ਨਹੀਂ। ਅੱਜ ਇਹ ਵੀ ਤੁਹਾਡੇ ਨਾਲ ਫੇਰ ਵੀਡੀਓ 'ਚ ਸਾਂਝੀਆਂ ਕਰਨੀਆਂ ਸੀ। ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।